ਜਿੱਥੇ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ, ਮੁਹਿੰਮ ਚਲਾ ਰਹੀ ਹੈ, ਲਗਾਤਾਰ ਚੈਕਿੰਗ ਅਭਿਆਨ ਵੀ ਹੋ ਰਹੇ ਨੇ, ਉੱਥੇ ਹੀ ਬਹੁਤ ਸਾਰੇ ਐਦਾਂ ਦੇ ਉਪਰਾਲੇ ਕਰਨ ਵਾਲੇ ਵੀ ਨੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਲੜਾਈ ਲੜ ਰਹੇ ਨੇ। ਸੋ ਲੜਾਈ ਤੁਸੀਂ ਸੋਚ ਰਹੇ ਹੋਵੋਗੇ ਕਿਹੜੀ ਲੜ ਰਹੇ ਨੇ? ਉਹ ਲੜਾਈ ਲੜ ਰਹੇ ਨੇ ਜਿਹੜੇ ਕ੍ਰਿਕਟਰ ਜਾਂ ਜਿਹੜੇ ਖਿਡਾਰੀ ਬੁਲੰਦੀਆਂ ਤੇ ਪਹੁੰਚਣਾ ਚਾਹੁੰਦੇ ਨੇ, ਉਹ ਹਲੇ ਵੀ ਅ, ਅਣਗੌਲੇ ਹੋਏ ਪਏ ਨੇ ਔਰ ਉਹਨਾਂ ਨੂੰ ਅੱਗੇ ਲਿਆਉਣ ਲਈ ਅ, ਉਪਰਾਲਾ ਕਰਨ ਵਾਲੇ। ਸੋ ਚੇਅਰਮੈਨ ਤੁਸੀਂ ਮੇਰੇ ਨਾਲ ਹੋ ਔਰ ਡਾਇਰੈਕਟਰ ਸਾਹਿਬ ਮੇਰੇ ਨਾਲ ਨੇ। ਸੋ ਬਹੁਤ ਵੱਡਾ ਇਹਨਾਂ ਵੱਲੋਂ ਅੱਜ ਉਪਰਾਲਾ ਕੀਤਾ ਗਿਆ ਸੀ, ਗ੍ਰੈਂਡ ਲਾਂਚਿੰਗ ਸੀ P S P L ਦੀ। ਸੋ ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਹੋਣ, ਬਹੁਤ ਅ, ਵੱਡਾ ਤੁਸੀਂ ਉਪਰਾਲਾ ਕੀਤਾ। ਸੋ ਪਹਿਲਾਂ ਤਾਂ ਤੁਸੀਂ ਕੀ ਕਹਿਣਾ ਚਾਹੋਗੇ, ਐਡਾ ਵੱਡਾ ਉਪਰਾਲਾ ਕੀਤਾ, ਦਿਮਾਗ 'ਚ ਕਨਸੈਪਟ ਕਿਵੇਂ ਆਇਆ ਤੁਹਾਡੇ?
ਅ, ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਨਾ ਚਾਹਾਂਗਾ, ਤੁਸੀਂ ਸਾਡਾ ਜੋ ਘਰ ਘਰ ਤੱਕ ਇਹ ਚੀਜ਼ ਪਹੁੰਚਾ ਰਹੇ ਹੋ। ਅਸੀਂ ਇਹ ਸੋਚ ਲੈ ਕੇ ਚੱਲੇ ਸੀਗੇ ਕਿ ਹਰ ਕੋਈ ਹਰ ਕਿਸੇ ਦਾ ਵਿਜ਼ਨ ਹੈ ਕਿ ਉਹ ਖੇਡੇ ਅੱਗੇ ਆ ਕੇ ਆਪਣੇ ਦੇਖੇ। ਪੰਜਾਬ ਦੇ ਪਿੰਡਾਂ 'ਚ ਇਹ ਆਪਸ਼ਨ ਹੈ ਕਿ ਉਹਨਾਂ ਨੂੰ ਪਿੱਛੇ ਆਪਸ਼ਨ ਨਹੀਂ ਮਿਲਦਾ ਕੋਈ ਵੀ, ਕਿ ਉਹਨਾਂ ਨੂੰ ਕੋਈ ਹੈ ਨਹੀਂ ਜ਼ਰੀਆ ਕਿ ਉਹ ਕਿਤੇ ਅੱਗੇ ਆ ਕੇ ਕੋਈ ਵਧੀਆ ਪ੍ਰਤਿਭਾ ਵੀ ਖੇਡਦਾ ਤੇ ਉਹ ਨਹੀਂ ਆ ਪਾਉਂਦਾ, ਕਿਉਂਕਿ ਸਹੂਲਤਾਂ ਉਸ ਹਿਸਾਬ ਨਾਲ ਹੈਗੀਆਂ। ਤੇ ਸਾਡਾ ਇਹ ਸੋਚ ਬਣੀ ਸੀਗੀ ਕਿ ਅਸੀਂ ਇੱਕ ਇੱਕ ਵਾਰੀ ਇੱਕ ਉਪਰਾਲਾ ਕਰੀਏ ਸੋ that ਕਿ ਸਾਡੇ ਜਿਹੜੇ ਪਿੰਡਾਂ ਦੇ ਮੁੰਡੇ ਆ, ਉਹਨਾਂ ਨੂੰ ਅੱਗੇ ਆ ਕੇ ਮਿਲੇ, ਉਹ ਕੱਲ੍ਹ ਨੂੰ ਅੱਗੇ ਆ ਕੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਸਕਣ। ਉਸ ਵਾਸਤੇ ਸਾਡਾ ਇਹ ਚੀਜ਼।
ਸੋ ਸਰ, ਤੁਸੀਂ ਵੀ ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਐਜ਼ ਅ ਡਾਇਰੈਕਟਰ ਵੀ ਇਸ ਅ, ਉਹਦੇ ਵਿੱਚ ਕੰਮ ਕਰ ਰਹੇ ਹੋ, ਹੈ ਨਾ?
ਉਹੀ ਗੱਲ ਹੈ, ਤੁਸੀਂ ਆਪ ਆਲਰੇਡੀ ਕਹਿ ਚੁੱਕੇ ਹੋ ਵੀ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚੱਲ ਰਹੀ ਹੈ ਇੱਕ ਯੰਗ ਨਸ਼ੇ ਵਿਰੁੱਧ ਨਸ਼ੇ ਵਿਰੁੱਧ ਨਾ।
ਜਨਰੇਸ਼ਨ ਜਿਹੜੀ
ਤੇ ਸੇਮ ਚੀਜ਼ ਅਸੀਂ ਵੀ ਲੱਗਿਆ ਵੀ ਇੱਕ ਨਾਗਰਿਕ ਹੋਣ ਦੇ ਸਾਨੂੰ ਵੀ ਇੱਕ ਲੱਗਿਆ ਵੀ ਸਾਡੀ ਇੱਕ ਮੋਰਲ ਰਿਸਪੌਂਸਿਬਿਲਟੀ ਹੈ ਵੀ ਆਪਾਂ ਵੀ ਕੁਝ ਸਰਕਾਰ ਨਾਲ ਮਿਲ ਕੇ, ਹਾਲਾਂਕਿ ਸਰਕਾਰ ਦੇ ਕਿਤੇ ਕੋਈ ਇਹਦੇ 'ਚ ਹੈ ਨਹੀਂ, ਬਟ ਫਿਰ ਵੀ ਸਰਕਾਰ ਨਾਲ ਮਿਲ ਕੇ ਯੋਗ ਰੋਕ ਕਰ ਰਿਹਾ, ਤਾਂ ਸਾਨੂੰ ਵੀ ਕੋਈ ਇੱਦਾਂ ਦਾ ਉਪਰਾਲਾ ਕਰਨਾ ਚਾਹੀਦਾ ਹੈ ਜਿਹਨਾਂ ਅਸੀਂ ਇਹਨਾਂ ਨਸ਼ਿਆਂ ਦੇ ਵਿਰੁੱਧ ਬੱਚਿਆਂ ਨਾਲ ਤੇ ਨਸ਼ਿਆਂ ਦੇ ਸਭ ਤੋਂ ਵੱਧ ਜਿਹੜਾ I think best ਚੀਜ਼ ਹੈਗੀ ਉਹ ਖੇਡਾਂ ਜੁੜੀ ਹੈ। ਆਉਣ ਵਾਲੇ ਟਾਈਮ ਮੈਨੂੰ ਲੱਗਦਾ ਮੈਨੂੰ ਹੋਰ ਚੀਜ਼ਾਂ ਸਾਨੂੰ ਅੱਗੇ ਇੱਕ ਹੋਰ ਨਾ ਕਰਨਾ ਪਏ, ਮੋਬਾਈਲ ਐਡਿਕਸ਼ਨ।
ਹੂੰ
ਦੇਖ ਤੁਸੀਂ ਦੇਖੋਗੇ ਅੱਠ ਅੱਠ ਦਸ ਦਸ ਸਾਲ ਦੇ ਬੱਚੇ, ਚਾਰ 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 ਸਾਲ ਦੇ ਬੱਚੇ ਮੋਬਾਈਲ ਖੇਡਦੇ ਨੇ।
ਰਾਈਟ।
ਤਾਂ ਪੇਰੈਂਟਸ ਸਾਨੂੰ ਆ ਕੇ ਕਹਿੰਦੇ ਨੇ ਵੀ ਸਰ, ਸਾਡੇ ਬੱਚੇ ਨੂੰ ਕ੍ਰਿਕਟ ਖਿਲਾ ਦਿਓ, ਇਹਦੇ ਨਾਲੋਂ ਚੰਗਾ ਘੱਟੋ ਦੋ ਘੰਟੇ ਰਹਿੰਦੇ ਗਰਾਊਂਡ, ਫੋਨ ਤੋਂ ਤਾਂ ਦੂਰ ਰਹਿੰਦੇ ਨੇ। ਤਾਂ ਉਹ ਚੀਜ਼ਾਂ ਨੇ, ਅਸੀਂ ਇਹ ਚੀਜ਼ ਉੱਥੋਂ ਮਤਲਬ ਕਿ ਸਾਨੂੰ ਪ੍ਰੇਰਨਾ ਮਿਲੀ ਵੀ ਆਪਾਂ ਨੇ ਇੱਕ ਇੱਦਾਂ ਲੀਗ ਸ਼ੁਰੂ ਕਰੀਏ ਜਿੱਥੇ ਕਿ ਪਿੰਡਾਂ ਦੇ ਬੱਚੇ, ਜਿੱਥੇ ਪਿੰਡਾਂ ਦੇ ਵਿੱਚ ਸਹੂਲਤਾਂ ਨਹੀਂ ਹੈਗੀਆਂ ਪ੍ਰੋਪਰ ਸਹੂਲਤਾਂ, ਫੈਸਿਲਿਟੀਜ਼, ਮਤਲਬ ਕਿ ਖਾਣ ਪੀਣਾ, ਰਹਿਣਾ ਖਾਣਾ ਤੁਹਾਨੂੰ ਪਿੰਡਾਂ ਵਾਲਾ ਵਿਚਾਰਿਆਂ ਨੂੰ ਹੈਗਾ, ਉੱਥੇ ਘਰਾਂ ਦਾ ਕੰਮ ਵੀ ਕਰਨਾ ਪੈਂਦਾ, ਟਾਈਮ ਨਹੀਂ ਮਿਲਦਾ, ਕਿਉਂਕਿ ਇੱਥੇ ਕੀ ਚੰਗੀਆਂ ਅਕੈਡਮੀਆਂ ਸ਼ਹਿਰਾਂ 'ਚ ਹੈਗੀਆਂ ਨੇ ਤਾਂ ਉਹਦੇ ਵਿੱਚ ਟਰੈਵਲ ਕਰਨਾ ਪੈਂਦਾ ਉਹਨਾਂ ਨੂੰ। ਸਾਡੀ ਕੋਸ਼ਿਸ਼ ਹੈ ਵੀ ਅਸੀਂ ਉਹਨਾਂ ਪਿੰਡ ਪਿੰਡ ਤੱਕ ਪਹੁੰਚਣ ਦੀ ਕੋਸ਼ਿਸ਼ ਕਰੀਏ।
ਸੋ ਤੁਸੀਂ ਅਕੈਡਮੀ ਦੀ ਗੱਲ ਕੀਤੀ, ਅ, ਜੇਕਰ ਆਪਾਂ ਨੂੰ ਟ੍ਰੇਨਿੰਗ ਦੀ ਵੀ ਲੋੜ ਪੈਂਦੀ ਹੈ ਨਾ, ਉਹਦੇ ਲਈ ਕੋਈ ਪਲੇਟਫਾਰਮ ਤਾਂ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਉਹ ਚੀਜ਼ ਨਹੀਂ ਹੋਏਗੀ ਤਾਂ ਬੱਚਾ ਖੇਡੇਗਾ ਕਿੱਥੇ? ਪਿੰਡਾਂ 'ਚ ਤਾਂ ਚਲੋ ਅ, ਬਾਹਰ ਜਿੰਨੇ ਵੀ ਜਾਂ ਖੇਤਾਂ ਵਗੈਰਾ 'ਚ ਇੱਦਾਂ ਖੇਡ ਲੈਂਦੇ ਜਾਂ ਕੋਈ ਨਾ ਕੋਈ, ਪਰ ਅ, ਜਦੋਂ ਬੱਚੇ ਨੇ ਖੇਡਣਾ ਹੋਏ ਉਹਦੇ ਲਈ ਕਿਹੜਾ ਪਲੇਟਫਾਰਮ ਤੁਸੀਂ ਕਿੱਥੇ ਚੂਜ਼ ਕੀਤਾ?
ਨਹੀਂ, ਮੈਂ ਪਲੇਟਫਾਰਮ ਉਹੀ ਗੱਲ ਹੈ, ਇਹਦੇ 'ਚ ਕੀ ਹੈ, ਜਿਵੇਂ ਤੁਸੀਂ ਹੁਣ ਕ੍ਰਿਕਟ ਦੀ ਗੱਲ ਕਰ ਰਹੇ ਹੋ, ਪਿੰਡਾਂ ਦੇ ਵਿੱਚ ਤਾਂ ਵਿਚਾਰਿਆਂ ਨੂੰ ਜਗ੍ਹਾ ਮਿਲ ਜਾਂਦੀ ਹੈ, ਮਾੜਾ ਮੋਟਾ ਖੇਲ ਕੇ ਵਿਚਾਰੇ ਆਪਣੇ ਸੋਰਸਿਸ ਜਿੰਨੇ ਕੁ ਜੋਗੇ ਹੁੰਦੇ ਨੇ ਉਹਨਾਂ ਕਹਿੰਦੇ।
ਰਾਈਟ ਰਾਈਟ ਜੀ ਜੀ
ਪਰ ਅਸੀਂ ਮੈਂ ਤੁਹਾਨੂੰ ਦੱਸਿਆ ਕਿ ਅਨਾਉਂਸ ਕੀਤਾ ਸੀਗਾ, ਅਗਰ ਕੱਲ੍ਹ ਨੂੰ ਕੋਈ ਇੱਕ ਬੱਚਾ ਬਹੁਤ ਵਧੀਆ ਕੈਚ ਫੜਦਾ ਹੈ ਤਾਂ ਉਹ ਪਿੰਡ ਮਤਲਬ ਬੱਚੇ ਨੂੰ ਪੱਚੀ ਹਜ਼ਾਰ ਰੁਪਏ ਕੈਸ਼ ਤਾਂ ਵਧੀਆ ਕੈਸ਼ ਦਾ ਮਿਲੇਗਾ ਇਨਾਮ, ਪੰਜਾਹ ਹਜ਼ਾਰ ਰੁਪਏ ਅਸੀਂ ਪੰਚਾਇਤ ਉਹਦੇ ਵਿੱਚ ਕੀ ਕਿੱਟਾਂ ਦੇਵਾਂਗੇ, ਨਾਲ ਪੱਚੀ ਤੀਹ ਹਜ਼ਾਰ ਰੁਪਏ ਦੇਵਾਂਗੇ ਗਰਾਊਂਡ ਡਿਵੈਲਪ ਕਰਨ ਵਾਸਤੇ, ਤਾਂ ਜੋ ਕਿ ਘਰ ਘਰ ਇੱਕ ਗਰਾਊਂਡ ਦੇ ਵਿੱਚ ਜਾ ਕੇ ਬੱਚਾ ਘਰ ਘਰ ਕ੍ਰਿਕਟ ਹੁੰਦੇ, ਪਿੰਡਾਂ ਦੇ ਵਿੱਚ ਸਕੂਲਸ ਹੁੰਦੇ ਨੇ, ਸਕੂਲ 'ਚ ਗਰਾਊਂਡ ਮੇਨਟੇਨ ਹੋ ਜੇ, ਕੋਈ ਲੜਕੀਆਂ ਨੂੰ ਲੈ ਕੇ ਜਾਂਦੇ, ਉੱਥੇ ਵਾਲੀਬਾਲ ਦੇ ਦਾਂਗੇ ਆਪਾਂ ਬੱਚਿਆਂ ਵਾਸਤੇ ਖੇਡਣ, ਕ੍ਰਿਕਟ ਜਿੱਥੇ ਵੀ ਜਾਂਦੇ।
ਹੂੰ
ਤਾਂ ਇਸ ਤਰ੍ਹਾਂ ਵੀ ਸਾਡੀ ਕੋਸ਼ਿਸ਼ ਹੈ ਵੀ ਘਰ ਘਰ ਗਰਾਊਂਡ ਪਿੰਡ ਪਿੰਡ ਤੱਕ ਪਹੁੰਚੇ।
ਤੁਸੀਂ ਇੱਕ ਗੱਲ ਕਹੀ ਸੀ ਕਿ ਅਸੀਂ ਸਰਪੰਚ ਸਾਹਿਬ ਨੂੰ ਹਨਾ ਕੁਛ ਐਦਾਂ ਦੇਵਾਂਗੇ।
ਹਾਂਜੀ।
ਕਈ ਵਾਰ ਐਦਾਂ ਦਾ ਵੀ ਹੁੰਦਾ ਕੋਈ ਸਰਪੰਚ ਸਾਹਿਬ ਆਪਣੀ ਪਾਕਟ 'ਚ ਜ਼ਿਆਦਾ ਪਾ ਲੈਂਦੇ ਆ। ਅਹ ਦੇਖਿਆ ਜਾਏ ਪੰਜਾਬ ਸਰਕਾਰ ਵੱਲੋਂ ਵੀ ਗ੍ਰਾਂਟਾਂ ਮਿਲਦੀਆਂ ਤਾਂ ਉਹ ਯੂਜ਼ ਨਹੀਂ ਕੀਤਾ ਜਾਂਦਾ।
ਨਹੀਂ, ਹਾਂਜੀ, ਨਹੀਂ, ਹਾਂਜੀ,
ਸੋ ਤੁਸੀਂ ਕਿਵੇਂ ਐਦਾਂ ਦਾ ਧਿਆਨ ਰੱਖੋਗੇ ਕਿ ਬੱਚਿਆਂ ਤੇ ਯੂਜ਼ ਹੋ ਰਿਹਾ?
ਨਹੀਂ, ਉਹ ਸਾਡੇ ਕੋਲ ਉਹੀ ਹੈ, ਉਹ ਜਿਹੜਾ ਕੋਆਰਡੀਨੇਟਰ ਪੂਰੀ ਪੰਚਾਇਤ ਨੂੰ ਦਿੱਤਾ ਜਾਏਗਾ ਪੈਸਾ। ਕਹਿੰਦੇ ਸਰਪੰਚ ਸਰਪੰਚ ਤਾਂ ਮੋਢੀ ਪਿੰਡ ਦੇ ਮੋਢੀ ਨੇ, ਤਾਂ ਨਾਲ ਉਹਨਾਂ ਨੇ ਆ ਕੇ ਪੂਰੀ ਪੰਚਾਇਤ ਨੂੰ ਦਿੱਤਾ ਫੰਡ ਸਿਰਫ ਵੀ ਇਸ ਗਰਾਊਂਡ ਨੂੰ ਡਿਵੈਲਪ ਕਰਨ ਵਾਸਤੇ, ਜਿਵੇਂ ਘਾਹ ਵਗੈਰਾ ਹੋ ਗਿਆ, ਕੁਝ ਹੋਰ ਚੀਜ਼ਾਂ, ਪਿੱਚਾਂ ਖਰਾਬ ਨੇ ਜਾਂ ਵਾਲੀਬਾਲ ਦਾ ਨੈਟ ਲੈ ਕੇ ਆਉਣਾ, ਕੋਈ ਲੈ ਕੇ ਆਉਣਾ, ਜਿੰਨਾ ਕੁ ਸਮਾਨ ਅਸੀਂ ਦੇ ਸਕਦੇ ਹਾਂ ਵੀ ਹਰ ਪਿੰਡ ਨੂੰ ਪੰਜ ਵਾਲੀਬਾਲ, ਜਿਵੇਂ ਆਪਾਂ ਹੁਣ ਤੈਅ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਉਹ ਚੀਜ਼ਾਂ ਦੇਵਾਂਗੇ। ਤਾਂ ਉਹ ਪੈਸਾ ਜਿਹੜਾ ਹੈਗਾ ਉਹ ਪ੍ਰੋਪਰ ਇੱਕ ਟੀਮ ਚੈੱਕ ਕਰੇਗੀ ਉਹ ਪ੍ਰੋਪਰ ਲੱਗ ਵੀ ਰਿਹਾ ਕਿ ਨਹੀਂ ਲੱਗ ਰਿਹਾ।
ਹੂੰ ਹੂੰ
ਹੁਣ ਜਿਵੇਂ ਇੱਕ ਚੀਜ਼ ਕੰਸੈਪਟ ਦੱਸਿਆ ਨਹੀਂ ਸੀ ਆਪਾਂ, ਅਗਰ ਕੱਲ੍ਹ ਨੂੰ ਕੋਈ ਡਾਟ ਬਾਲ ਨਿਕਲਦੀ ਹੈ, ਟੈਨਿਸ ਬਾਲ ਦੇ ਵਿੱਚ ਮੁਸ਼ਕਿਲ ਹੈ ਜੀ।
ਹੂੰ ਹੂੰ
ipl ਦੇ ਵਿੱਚ ਅਗਰ ਇੱਕ ਡਾਟ ਬਾਲ ਹੁੰਦੀ ਹੈ ਤਾਂ ਇੱਕ ਪੇੜ ਲਗਾ ਦਿੰਦੇ ਨੇ। ਸਾਡੇ ਇੱਥੇ ਟੈਨਿਸ ਬਾਲ ਦੇ ਵਿੱਚ ਮੈਨੂੰ ਲੱਗਦਾ ਸ਼ਾਇਦ ਹੀ ਕੋਈ ਮਤਲਬ ਕਿ ਸੌ ਚੋਂ ਇੱਕ ਅੱਧਾ ਓਵਰ ਓਵਰ ਓਵਰਾਂ ਵਿੱਚ ਕੀ ਸੌ ਓਵਰਾਂ ਦੇ ਵਿੱਚ ਇੱਕ ਅੱਧੀ ਬਾਲ ਨਿਕਲ ਆਏ ਤਾਂ ਹੋ ਗਿਆ।
ਹੂੰ
ਉਹਦੇ 'ਚ ਫਿਰ ਅਸੀਂ ਪੰਜ ਟੀਮ ਲਗਾਵਾਂਗੇ ਪਿੰਡਾਂ 'ਚ ਜਾ ਕੇ, ਉਹੀ ਪੰਚਾਇਤ ਨੂੰ ਜਿਹੜੇ ਮੁੰਡੇ ਨੇ ਕੱਢੀ ਹੈ ਉਸ ਪਿੰਡ 'ਚ ਪੰਜ ਟੀਮਸ ਲਗਾਵਾਂਗੇ। ਤਾਂ ਸਾਡੀ ਸੋਚ ਉਸ ਤਰ੍ਹਾਂ ਦੀ ਚੱਲ ਰਹੀ ਹੈ।
ਸੋ ਤੁਹਾਡੇ ਵੱਲੋਂ ਵੀ ਕੀ ਮਤਲਬ ਯੋਗਦਾਨ ਪਾਇਆ ਜਾਏਗਾ? ਤੁਸੀਂ ਕਹਿ ਰਹੇ ਹੋ ਕਿ ਚੇਅਰਮੈਨ ਹੈ, ਅ, ਸੋ ਕਾਫੀ ਜ਼ਿਆਦਾ ਉਹਨਾਂ ਵੱਲੋਂ ਵੀ ਯੋਗਦਾਨ ਪਾਇਆ ਜਾਂਦਾ। ਸੋ ਕਿੰਨਾ ਦਾ ਸਹਿਯੋਗ ਤੁਹਾਡੀ ਇਸ ਯੋਗਦਾਨ ਦੇ ਵਿੱਚ ਰਹਿ ਸਕਦਾ?
ਯੋਗਦਾਨ ਦੇਖੋ ਜੀ, ਇਸ 'ਚ ਸਭ ਤੋਂ ਜ਼ਿਆਦਾ ਜੇ ਪਿੰਡਾਂ ਵਾਲਿਆਂ ਦਾ ਹੀ ਹੈ ਜੀ, ਕਿਉਂਕਿ ਉਸ ਹਿੱਸੇ 'ਚੋਂ, ਖਿੱਤੇ 'ਚੋਂ ਕ੍ਰਿਕਟ ਨਹੀਂ ਆ ਰਹੀ। ਇਸ ਲਈ ਅਸੀਂ ਪੇਂਡੂ ਕ੍ਰਿਕਟ ਨੂੰ ਜ਼ਿਆਦਾ ਉਸ ਪ੍ਰਮੋਟ ਕਰਨ ਲਈ ਆਏ ਹਾਂ, ਕਿਉਂਕਿ ਜੇ ਅਸੀਂ ਪਿੰਡ ਪਿੰਡ ਜਾ ਕੇ ਅਸੀਂ ਜੇ ਆਪਣੇ ਕੋਚਿਸ ਜਾਂ ਅਸੀਂ ਜਿਸ ਤਰ੍ਹਾਂ ਸਿਲੈਕਸ਼ਨ ਦਾ ਪ੍ਰੋਸੈਸ ਰੱਖਿਆ ਹੈ, ਉਸ ਤਰ੍ਹਾਂ ਉਸ ਤੋਂ ਜ਼ਿਆਦਾ ਪ੍ਰੇਰਿਤ ਹੋ ਕੇ ਮੁੰਡੇ ਆਉਣਗੇ। ਉਹਨਾਂ ਨੂੰ ਪਤਾ ਲੱਗੇਗਾ ਕਿ ਜੀ ਕੱਲ੍ਹ ਨੂੰ ਇਸ ਟੈਨ ਜਿਸ ਤਰ੍ਹਾਂ ਲੈਦਰ ਵਗੈਰਾ, ਲੈਦਰ ਦੀ ਗੇਮ ਹੈ, ਉਸ 'ਚ ਜਾ ਕੇ ਉਹਨਾਂ ਨੂੰ ਬੈਨੀਫਿਟ ਮਿਲਦੇ, ਉੱਦਾਂ ਹੀ ਉਹਨਾਂ ਨੂੰ ਟੈਨਿਸ ਬੈਨੀਫਿਟ ਮਿਲਦਾ, ਤਾਂ ਉਹ ਜ਼ਰੂਰ ਪ੍ਰੇਰਿਤ ਹੋ ਕੇ ਇਸ 'ਚ ਆਉਣਗੇ। ਤੇ ਸਾਡਾ ਇਹੀ ਮੋਸਟਲੀ ਇਹੀ ਚੱਲ ਰਿਹਾ ਕਿ ਅਸੀਂ ਉਸ ਨੂੰ ਕੰਸੈਪਟ ਨੂੰ ਫੋਰਵਰਡ ਕਰਕੇ, ਰੈਦਰ ਦੈਨ ਕਿ ਬੱਚੇ ਸਾਡੇ ਡਰੱਗਸ ਵੱਲ ਜਾਂ ਜਿੱਦਾਂ ਅੱਜ ਕੱਲ੍ਹ ਮੋਬਾਈਲਸ ਵਗੈਰਾ ਸਰ ਦੱਸ ਰਹੇ, ਜਿਸ ਤਰ੍ਹਾਂ ਉਸ ਨੂੰ ਬੈਟਰ ਕਰ ਰਹੇ, ਅਸੀਂ ਉਸ ਤੋਂ ਜ਼ਿਆਦਾ ਚਾਹੁੰਦੇ ਹਾਂ ਕਿ ਉਹ ਕੱਲ੍ਹ ਨੂੰ ਗੇਮ ਨੂੰ ਕਰਨ ਤੇ ਕੱਲ੍ਹ ਨੂੰ ਆ ਕੇ ਅੱਗੇ ਆਪਣਾ ਨਾਮ ਵਧਾ, ਆਪਣਾ ਤੇ ਆਪਣੇ ਪਿੰਡ ਦਾ ਵੀ ਨਾਮ ਵਧਾਉਣ।
ਸੋ ਸਰ, ਇੱਕ ਪ੍ਰਮੋਟ ਦੀ ਗੱਲ ਕੀਤੀ ਹੈ ਨਾ ਤੁਸੀਂ, ਪ੍ਰਮੋਟ ਲਈ ਅ, ਜਿੱਥੇ ਤੁਸੀਂ ਸਮਝਦੇ ਹੋ ਕਿ ਫੰਡ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਸੋ ਫੰਡ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹ ਫੰਡ ਆਏਗਾ ਕਿੱਥੋਂ?
ਮੈਮ, ਅਸੀਂ ਬੇਸਿਕਲੀ ਸਪਾਂਸਰਸ ਸਪਾਂਸਰ ਸਾਡੇ ਨਾਲ ਕਾਫੀ ਕੰਟੈਕਟ ਦੇ ਵਿੱਚ ਸਪਾਂਸਰਸ ਹੈਗੇ ਨੇ, ਉਹਨਾਂ ਨਾਲ ਸਾਡੀ ਗੱਲ ਚੱਲ ਰਹੀ ਹੈਗੀ ਹੈ। ਬੇਸਿਕਲੀ ਆਪਣੀ teams ਹੈ ਤੇ teams ਵੀ ਸਾਡੀ ਆਕਸ਼ਨਸ ਹੋਣਗੀਆਂ, ਤਾਂ ਸਾਰਾ ਕੁਛ ਹੋਏਗਾ, ਤਾਂ ਫਿਰ ਸਪਾਂਸਰਸ਼ਿਪਸ ਜਿਹੜੀਆਂ ਮੈਕਸਿਮਮ ਲੈ ਕੇ ਆਵਾਂਗੇ। ਬੇਸਿਕਲੀ ਕੀ ਹੈ, ਇੱਕ ਇਨੀਸ਼ੀਏਟਿਵ ਲੈਣ ਦੀ ਲੋੜ ਹੈ, ਇੱਕ ਪੈਰ ਆਪਾਂ ਚੱਕਾਂਗੇ ਅੱਗੇ ਤਾਂ ਸਾਰਾ ਪਿੰਡ ਤੁਰਦਾ ਆਏਗਾ। ਬਸ ਅਸੀਂ ਉਸ ਕੰਸੈਪਟ ਤੇ ਚੱਲ ਰਹੇ ਹਾਂ ਜੀ।
ਰਾਈਟ ਰਾਈਟ ਸੋ ਤੁਸੀਂ ਕੀ ਮੰਨਦੇ ਹੋ ਕਿ ਅ, ਜੇ ਤੁਸੀਂ ਜਿੰਨੀ ਵੀ ਟੀਮ ਜ਼ਿਆਦਾ ਜੋੜੋਗੇ ਓਨਾ ਜ਼ਿਆਦਾ ਅ, ਵਧੀਆ ਹੋਏਗਾ ਰਿਜ਼ਲਟ ਜਾਂ ਕੁਝ ਵਿੱਚ ਨੋਕ ਜੋਕ ਵੀ ਹੋ ਸਕਦੀ ਹੈ?
ਨਹੀਂ, ਨੋਕ ਜੋਕ ਦੀ ਸਵਾਲ ਨਹੀਂ, ਕਿਉਂਕਿ ਅਸੀਂ ਆਪਣਾ ਜਿਹੜਾ ਮੈਂ ਇਸ ਪੂਰੀ ਐਸੋਸੀਏਸ਼ਨ ਦੇ ਲੀਗ ਦਾ ਕਮਿਸ਼ਨਰ ਸਿਰਫ ਉਹਨੇ ਯੋਗਰਾਜ ਸਾਨੂੰ ਇਸੇ ਲਈ ਬੁਲਾਇਆ ਵੀ ਕੱਲ ਨੂੰ ਅਗਰ ਸਾਡੇ ਚੋਂ ਵੀ ਕੋਈ ਨੋਕ ਜੋਕ ਕਰ ਦੇਣਾ, ਤੁਸੀਂ ਸਾਡੇ ਕੋਲ ਵੀ ਡੰਗ ਚੱਕ ਸਕਦੇ ਹੋ। ਇਹ ਲੱਗਦਾ ਕਿਉਂਕਿ ਠੀਕ ਹੈ, ਤੁਹਾਡੀ ਗੱਲ ਬਹੁਤ ਹੈ, ਕਈ ਵਾਰੀ ਪੈਸੇ ਇਨਵੋਲਵਮੈਂਟ ਕਰਕੇ ਬੰਦਾ ਇਹ ਨਾ ਹੋਏ ਕੀ ਚੀਜ਼ਾਂ ਹੋਈਆਂ, ਬਟ ਸਾਡੇ ਕਿਸੇ ਬੰਦੇ, ਜਿਹੜੇ ਬੰਦੇ ਜੁੜੇ ਹੋਏ ਨੇ, ਸਾਰੇ ਮੋਟਿਵ ਇਹ ਹੈ ਕਿ ਯਾਰ ਪਾਣਾ ਹੈ ਵਿੱਚ, ਕੱਢਣ ਦਾ ਤਾਂ ਹੈਵਨਲੀ ਹੈ ਹੀ ਨਹੀਂ।
Right right ਜੀ ਜੀ
ਤੇ ਜਿੰਨਾ ਤੁਸੀਂ ਕਹੋ ਵੀ ਸਾਡਾ ਮੇਨ ਮੋਟਿਵ ਇਹ ਹੈ ਵੀ ਆਪਾਂ ਇੱਕ ਬੱਚਿਆਂ ਨੂੰ ਗਰੂਮ ਕਰਕੇ ਬਾਹਰ ਲੈ ਕੇ ਆਉਣਾ ਹੈ।
ਹਮ ਹਮ
ਤਾਂ ਉੱਥੇ ਸਾਡੇ ਮੈਂ ਅੱਗੇ ਵੀ ਕਿਹਾ ਸੀਗਾ ਵੀ ਉਹ ਬੱਚੇ ਨੂੰ ਖੇਲ ਕੇ, ਕੋਈ ਵਿਚਾਰੇ ਪਿੰਡਾਂ ਦੇ ਬੱਚਿਆਂ ਨੂੰ ਪਤਾ ਨਹੀਂ ਵੀ ਆਪਾਂ ਪ੍ਰੋਫੈਸ਼ਨਲ ਕ੍ਰਿਕਟ ipl ਤੇ ਪਹੁੰਚਣਾ ਕਿਵੇਂ ਹੈ। ਉਹ ਜਿਹੜੇ ਟੈਨਿਸ ਖੇਡਦੇ, ਸਵੇਰੇ ਮੱਝਾਂ ਚਾਰ ਕੇ ਜਿਹੜੇ ਜਾਂ ਸਕੂਲ ਜਾਣਗੇ, ਆਉਣਗੇ, ਖੇਲ ਗਿਆ, ਉਹਨਾਂ ਨੂੰ ਹੋਏਗਾ, ਪਿੰਡ ਨੂੰ ਵੀ ਹੋਏਗਾ ਵੀ ਅਗਰ ਸਾਡੇ ਪਿੰਡ ਦਾ ਬੱਚਾ ਅਗਰ ਮੈਨ ਆਫ the tournament ਜਿੱਤਦਾ ਤਾਂ ਉਹਨੂੰ ਥਾਰ ਮਿਲੇਗੀ, ਤਾਂ ਬੰਦਾ ਪਿੰਡ ਵਾਲੇ ਵੀ ਮੋਟੀਵੇਟ ਕਰਨਗੇ, ਨਹੀਂ ਯਾਰ। ਹੁਣ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ, ਇੰਡੀਆ 'ਚ ਕ੍ਰਿਕਟ ਖੇਲੇ ਹੋਏ ਬੰਦੇ ਮਨਾਫ ਪਟੇਲ, ਉਹ ਬਹੁਤ ਗਰੀਬ ਘਰ ਤੋਂ ਸੀ ਗੁਜਰਾਤ ਦੇ ਵਿੱਚ, ਤੇ ਉਹਦੇ ਕੋਲ ਸ਼ੂਜ਼ ਖਰੀਦਣ ਵਾਸਤੇ ਪੈਸੇ ਨਹੀਂ ਸੀਗੇ, ਤੇ ਪਿੰਡ ਵਾਲਿਆਂ ਨੇ ਮਿਲ ਕੇ ਉਹਨੂੰ ਸ਼ੂਜ਼ ਲੈ ਕੇ ਦਿੱਤੇ, ਸਪਾਈਕਸ। ਅੱਜ ਵੀ ਪੰਦਰਾਂ ਵੀਹ ਹਜ਼ਾਰ ਦੇ ਆਉਂਦੇ ਨੇ ਚੰਗੇ ਸਪਾਈਕਸ, ਉਹ ਪਿੰਡਾਂ ਲੈ ਕੇ ਦਿੱਤੇ। ਉਹ ਬੰਦਾ ਬਾਅਦ ਚੋਂ ਇੰਟਰਨੈਸ਼ਨਲ ਇੰਡੀਆ ਖੇਡਿਆ, ipl ਖੇਲਿਆ, ਸਾਰਾ ਕੁਝ ਖੇਡਿਆ। ਉਹ ਅੱਜ ਤੱਕ ਇੰਨਾ ਅਹਿਸਾਨਮੰਦ ਹੈ ਪਿੰਡ ਵਾਲਿਆਂ ਦਾ, ਉਹ ਪਿੰਡ 'ਚ ਹੀ ਰਹਿੰਦਾ। ਪਿੰਡ ਦੇ ਵਿੱਚ ਜਿੰਨੀਆਂ ਕੁੜੀਆਂ ਨੇ, ਉਹਨਾਂ ਨੂੰ ਆਪਣੇ ਭੈਣਾਂ ਸਮਝਦਾ, ਕਹਿੰਦਾ ਉਹ ਕੁੜੀਆਂ ਦੇ ਵਿਆਹ ਦਾ ਖਰਚਾ ਮੈਂ ਕਰਾਂਗਾ। ਦੇਖੋ ਕਿੱਡੀ ਵਧੀਆ ਸੋਚ ਹੈ ਬੰਦਿਆਂ ਦੀ।
ਕਿਆ ਬਾਤ।
ਉਹ ਸੋਚ ਅਗਰ ਆਪਾਂ ਕਿਤੇ ਪੁਆਇੰਟ ਵਨ ਪਰਸੈਂਟ, ਮੈਂ ਨਹੀਂ ਕਹਿੰਦਾ ਵੀ ਆਪਾਂ ਹੰਡਰਡ ਪਰਸੈਂਟ ਆਵਾਂਗੇ, ਪੁਆਇੰਟ ਵਨ ਪਰਸੈਂਟ ਇੱਕ ਅੱਧਾ ਪਿੰਡ ਚੋਂ ਵੀ ਆਪਾਂ ਸਫਲ ਹੋ ਗਏ, ਸਾਡਾ ਮਤਲਬ ਕਿ ਇਹ P S P C L ਸਫਲ ਹੋ ਜਾਏਗਾ।
ਸੋ ਮੈਂ ਇੱਕ ਚੀਜ਼ ਜਾਣਨਾ ਚਾਹੂੰਗੀ, ਮਾਈਂਡ 'ਚ ਕਨਸੈਪਟ ਕਿਵੇਂ ਆਇਆ ਤੁਹਾਡੇ? ਕ੍ਰਿਕਟ ਨੂੰ ਤੁਸੀਂ ਪਿਆਰ ਕਰਦੇ ਸੀ, ਕੋਈ ਸੁਪਨਾ ਸੀ ਤੁਹਾਡਾ?
ਮੈਮ, ਕ੍ਰਿਕਟ ਨੂੰ ਕੌਣ ਨਹੀਂ ਪਿਆਰ ਕਰਦਾ? ਹਿੰਦੁਸਤਾਨ ਹੈ, ਕ੍ਰਿਕਟ ਨੂੰ ਤਾਂ ਆਪਾਂ ਇੱਥੇ ਰਿਲੀਜਨ ਮੰਨਣ ਲੱਗ ਗਏ ਹਾਂ ਵੀ ਆਪਾਂ ਧਰਮ ਤੋਂ ਬਾਅਦ ਇਹ ਅਸੀਂ ਅਗਰ ਮੈਂ ਆਪਣੀ ਗੱਲ ਲਵਾਂ, ਅਸੀਂ ਗੁਰਦੁਆਰਾ ਸਾਹਿਬ ਸ਼ਾਇਦ ਮੈਂ ਸਕਿਪ ਕਰ ਜਾਂ, ਪਰ ਗਰਾਊਂਡ ਨੂੰ ਸਕਿਪ ਨਹੀਂ ਕਰਦਾ।
ਹਮ ਕਿਆ ਬਾਤ।
ਤਾਂ ਉਹਦੇ ਵਿੱਚ ਮੈਂ ਕਹਿੰਦਾ ਕਿ ਗੁਰਦੁਆਰੇ ਦੇ ਗਰਾਊਂਡ ਦੇ ਵਿੱਚ ਕਿਸੇ ਨੇ ਸਾਨੂੰ ਗਾਲ ਨਹੀਂ ਚੰਗੀ ਲੱਗਦੀ, ਕੋਈ ਗਾਲ ਕਰਦੀ ਸੀ ਗੁਰਦੁਆਰਾ ਸਾਹਿਬ ਜੋ ਕਰ ਲਿਆ ਸਾਨੂੰ ਸੇਮ ਹੈ, ਮੱਥਾ ਟੇਕੇ ਗਰਾਊਂਡ ਚਾਹੀਦਾ। ਤਾਂ ਬਸ ਉਹਦੇ ਲੱਗਿਆ ਯਾਰ ਸ਼ਾਇਦ ਅਸੀਂ ਪਿੰਡਾਂ 'ਚ ਪਹਿਲਾਂ ਛੋਟੇ ਹੁੰਦੇ ਸਾਡੇ ਕੋਈ ਸਾਥ ਦਿੰਦਾ, ਅਸੀਂ ਪਹੁੰਚਦੇ। ਅੱਜ ਪਰਮਾਤਮਾ ਨੇ ਕਿਸੇ ਮੁਕਾਮ ਤੱਕ ਪਹੁੰਚਿਆ, ਅਸੀਂ ਚਾਰ ਬੰਦਿਆਂ ਨਾਲ ਜਾ ਕੇ ਗੱਲ ਕਰ ਸਕਦੇ ਹਾਂ, ਸਪਾਂਸਰਸ਼ਿਪ ਕਰ ਸਕਦੇ ਹਾਂ। ਤਾਂ ਬੱਚਿਆਂ ਵਾਸਤੇ ਇੱਕ ਪਲੇਟਫਾਰਮ ਖੜਾ ਕਰ ਦਈਏ ਜਿਹਦੇ ਖੇਡ ਸਕਣ। ਅੱਗੇ ਪੀਸੀ ਹੈਗਾ, ਅਸੀਂ ਚੰਗੇ ਪਲੇਅਰ ਦੇ ਕੇ ਉਹਨਾਂ ਨੂੰ ਦੇਵਾਂਗੇ, ਸਰ ਤੁਸੀਂ ਅੱਗੇ ਜਿਵੇਂ ਉਹਨਾਂ ਨੇ ਕਰਨਾ ਹੈ, ਅੱਗੇ ਜਾਣਗੇ, ਇੱਦਾਂ ਹੀ ਜਾਂਦੇ ਹੌਲੀ ਹੌਲੀ।
ਹਮ P S P L ਹੋਰ ਕਿਹੜੇ ਉਪਰਾਲੇ ਕਰੇਗੀ? ਮਤਲਬ ਕੋਈ ਕ੍ਰਿਕਟ ਦਾ ਮੈਚ ਵਗੈਰਾ ਪਿੰਡਾਂ ਵਗੈਰਾ 'ਚ ਵੀ ਕੁਝ ਕਰਾਏਗੀ ਇੱਦਾਂ ਦੇ? ਕਿਉਂਕਿ ਬੱਚੇ ਸਰਚ ਕਰਨੇ ਵੀ ਇੱਦਾਂ ਦਾ ਆਪਾਂ ਕਹਿ ਨਹੀਂ ਸਕਦੇ ਕਿ ਅਸੀਂ ਪਿੰਡ 'ਚ ਜਾਵਾਂਗੇ, ਅਸੀਂ ਬੱਚਾ ਸਰਚ ਕਰ ਲਾਂਗੇ।
ਤੁਸੀਂ ਸੁਨੀਲ ਜੋਸ਼ੀ ਸਰ ਆਏ ਸੀਗੇ, ਇਹ ਇੰਡੀਆ ਟੀਮ ਵੀ ਖੇਡ ਚੁੱਕੇ ਨੇ ਤੇ ਇੰਡੀਆ ਦੇ ਸਿਲੈਕਟਰ ਵੀ ਰਹੇ ਨੇ। ਇਹਨਾਂ ਨੂੰ ਅਸੀਂ ਚੀਫ ਸਿਲੈਕਟਰ ਬਣਾਇਆ। ਸਾਡੇ ਸਿਲੈਕਸ਼ਨ ਕਮੇਟੀ ਬਣੇਗੀ, ਉਹਦੇ ਚੀਫ ਸਿਲੈਕਟਰ ਸਰ ਇਹ ਹੋਣਗੇ। ਪ੍ਰੋਪਰ ਹਰ ਚੀਜ਼ ਵੀਡੀਓਗ੍ਰਾਫੀ ਹੋਏਗੀ। ਆਪਾਂ ਜ਼ਿਲ੍ਹਿਆਂ 'ਚ ਜਾ ਕੇ, ਜਿਵੇਂ ਹੁਣ ਆਪਾਂ ਸਪੋਜ਼ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਸ਼ੁ- ਸ਼ੁਰੂਆਤ ਹੀ ਅੰਮ੍ਰਿਤਸਰ ਤੋਂ ਕਰਾਂਗੇ, ਜੇ ਗੁਰੂਆਂ ਦੀ ਚਰਨੀ ਉੱਥੋਂ ਸ਼ੁਰੂ ਕਰਾਂਗੇ, ਉੱਥੋਂ ਸ਼ੁਰੂ ਕਰਾਂਗੇ।
ਕਿਆ ਬਾਤ ਹੈ, ਗੁਰੂ ਦੀ ਨਗਰੀ ਤੋਂ।
ਉਹਦੇ ਨਾਲ ਕੀ ਹੋਏਗਾ ਜੀ, ਉੱਥੇ ਤਿੰਨ ਚਾਰ ਪਿੰਡ ਜਿਹੜੇ ਹੈਗੇ ਅਸੀਂ ਕਵਰ ਕਰਾਂਗੇ, ਤਿੰਨ ਚਾਰ ਜ਼ਿਲ੍ਹੇ ਹੋ ਗਏ, ਤਰਨ ਤਾਰਨ ਨਾਲ ਪੈਂਦਾ ਹੈਗਾ ਜੀ, ਪੱਟੀ ਪੈ ਗਿਆ ਕੁਛ ਨਾ।
ਵੈਸੇ ਮੈਨੂੰ ਲੱਗਦਾ ਜ਼ਿਆਦਾਤਰ ਨਸ਼ਾ ਅਹ, ਜੇ ਗੱਲ ਕਰੀਏ ਤਰਨ ਤਾਰਨ ਔਰ ਗੁਰਦਾਸਪੁਰ ਵੱਲ ਜ਼ਿਆਦਾ ਹੈ।
ਅੱਜ ਜਿੱਥੇ ਮੈਂ ਦੇਖੋ ਪੰਜਾਬ 'ਚ ਕਈ ਥਾਵਾਂ ਤੇ ਹੈਗਾ ਹਾਲੇ ਕਿਤੇ ਜੀ।
ਅਸੀਂ ਪਾਰਟਿਕੂਲਰ ਇੱਕ ਜਗ੍ਹਾ ਨਹੀਂ ਕਹਿ ਸਕਦੇ ਕਿ ਇੱਕ ਜਗ੍ਹਾ ਜ਼ਿਆਦਾ ਨਸ਼ਾ, ਨਸ਼ਾ ਹਰ ਜਗ੍ਹਾ ਹੀ ਹੈ, ਪਰ ਇਹ ਹੈ ਕਿ ਅਸੀਂ ਕਹੀਏ, ਪਰ ਸਾਡੀ ਇਹ ਸੋਚ ਹੈ ਕਿ ਅਸੀਂ ਜੇ ਕਰਨਾ ਤਾਂ ਗੁਰੂ ਨਗਰੀ ਤੋਂ ਸ਼ੁਰੂ ਕਰੀਏ, ਸੋ that ਕਿ ਜਿਹੜਾ ਅਸੀਂ ਉਪਰਾਲਾ ਕੀਤਾ ਉਹ ਸਾਡਾ ਜ਼ਿਆਦਾ ਵਧੀਆ ਹੋ ਸਕੇ।
ਬਾਬਾ ਜੀ ਦੇ ਆਸ਼ੀਰਵਾਦ ਨਾਲ ਸ਼ੁਰੂ ਕਰੀਏ, ਤਾਂ ਜੋ ਕਿ ਸਾਡੀਆਂ ਜੋ ਮਨੋਕਾਮਨਾਵਾਂ ਨੇ, ਜਿਸ ਮਨੋਕਾਮਨਾਵਾਂ ਨਾਲ ਅਸੀਂ ਸ਼ੁਰੂ ਕਰਨ ਲੱਗੇ, ਪ੍ਰਮਾਤਮਾ ਪੂਰੀਆਂ ਕਰੇ।
ਕਿਆ
ਤੇ ਆਪ ਜੋ ਦਾ ਸਹਿਯੋਗ ਚਾਹੀਦਾ ਸਾਨੂੰ ਨਾਲ, ਮੈਂ ਤੋਂ ਬਾਅਦ ਕਿਉਂਕਿ ਸੋਸ਼ਲ ਮੀਡੀਆ ਤੇ ਅਸੀਂ ਪਿੰਡਾਂ ਤੱਕ ਵੀ ਪਹੁੰਚਾਉਣੀਆਂ ਇਹ ਗੱਲਾਂ, ਲੋਕਾਂ ਤੱਕ ਪਹੁੰਚਾਉਣੀ ਵੀ ਆ ਕਿਸ ਤਰ੍ਹਾਂ ਦੇ ਲੈ ਕੇ ਆ ਰਹੇ ਟੂਰਨਾਮੈਂਟ, ਉਹ ਚੀਜ਼ਾਂ ਹੋ ਗਈ।
ਹਮ ਹਮ
ਟੂਰਨਾਮੈਂਟ ਦੇ ਵਿੱਚ ਉਹੀ ਗੱਲ ਹੈ, ਮੈਂ ਉਹ ਜਿਸ ਬੰਦੇ ਕੋਲ ਵਿਚਾਰੇ ਕੋਲ, ਸਾਡੇ ਹੁਣ ਜੋ ਟੀਮ ਹੈ, ਕੱਲ੍ਹ ਨੂੰ ਆਕਸ਼ਨ ਹੋਣੀ ਹੈ, ਸਭ ਤੋਂ ਬੇਸ ਪ੍ਰਾਈਜ਼ ਪੱਚੀ ਹਜ਼ਾਰ ਰੁਪਈਆ, ਤੇ ਮਾੜੇ ਘਰ ਦੇ ਬੱਚੇ ਨੂੰ ਪੱਚੀ, ਸਾਨੂੰ ਚੰਗਾ ਟੈਲੈਂਟ ਲੱਗਿਆ ਪੱਚੀ ਹਜ਼ਾਰ ਹੈ, ਤੇ ਸਪਾਂਸਰਸ਼ਿਪ ਵੀ ਕਰ ਸਕਦੇ ਹਾਂ। ਕੋਈ ਮਾੜਾ ਗਾਂਹ ਅੱਗੇ ਕ੍ਰਿਕਟ ਖੇਡਣਾ ਜਾਂ ਕੁਝ ਕਿਹੜੀ ਵੀ ਗੇਮ ਖੇਡਣੀ ਹੋਵੇ, ਅਗਰ ਤੂੰ ਜਿਮ ਜਾਣਾ ਤਾਂ ਜਿਮ ਦਾ ਵੀ ਆਪਾਂ ਤੁਹਾਨੂੰ ਖਰਚਾ ਦੇਵਾਂਗੇ ਇੱਕ ਸਾਲ ਵਾਸਤੇ, ਐਟਲੀਸਟ ਤੁਹਾਨੂੰ ਉਹ ਨਾ ਹੋਵੇ।
ਕਿਆ
ਜਿਵੇਂ ਹੁਣ ਉੱਥੇ ਉਹ ਪਿੰਕਾ ਭਾਜੀ ਆਏ ਸੀਗੇ, ਉਹ ਕਹਿੰਦੇ ਵਿਚਾਰੇ ਪਿੰਡਾਂ ਨੂੰ ਕੇਲੇ ਨਹੀਂ ਮਿਲਦੇ ਕਿ ਹੁੰਦਾ।
ਹੂੰ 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 ਹੂੰ
ਮੈਂ ਮੈਂ ਬਹੁਤ ਦੇਖਿਆ ਜੀ, ਅਸੀਂ ਡਿਊਰਿੰਗ ਕਰੋਨਾ ਟਾਈਮ ਦੇਖਿਆ ਹੈਗਾ ਲੋਕਾਂ ਨੂੰ, ਮੈਂ ਕਿ ਕਈ ਆਉਂਦੇ ਮੇਰੇ ਵਰਗੇ ਸਮਾਜ ਸੇਵੀ, ਕਹਿੰਦੇ ਤਾਂ ਬਹੁਤ ਨੇ, ਫੋਟੋ ਪਹਿਲਾਂ ਖਿਚਾ ਲਓ ਜੀ, ਰਾਸ਼ਨ ਬਾਅਦ ਚ ਦੇਵਾਂਗੇ। ਤੇ ਅਸੀਂ ਜਦੋਂ ਕੰਮ ਕਰਦੇ ਸੀ ਮੋਹਾਲੀ 'ਚ ਅਸੀਂ ਕੰਮ ਕੀਤਾ, ਉਹਦੇ ਸਾਡੇ ਹੁੰਦੇ ਫੋਨ ਰੱਖੋਗੇ ਤਾਂ ਕੰਮ ਕਰੋਗੇ, ਨਹੀਂ ਤਾਂ ਸਾਨੂੰ ਬੰਦਾ ਫੋਟੋ ਕੋਈ ਚਾਹੀਦੀ।
ਰਾਈਟ ਰਾਈਟ ਰਾਈਟ
ਸਾਡੇ ਕਿਤੇ ਵੀ ਕੋਈ ਫੋਟੋ ਨਹੀਂ ਆਈ ਉਸ ਚੀਜ਼ ਦੇ ਵਿੱਚ, ਨਾ ਅਸੀਂ ਨਿਊਜ਼ਪੇਪਰ ਕੀਤਾ, ਔਰ ਅਸੀਂ ਡੇਲੀ ਚਾਰ ਤੋਂ ਪੰਜ ਹਜ਼ਾਰ ਬੰਦੇ ਨੂੰ ਫੀਡ ਕਰਦੇ ਸੀਗੇ।
ਕਿਆ ਬਾਤ
ਇਹ ਸਾਡਾ ਇੱਕ ਹੋਰ ਉਪਰਾਲਾ ਹੈ ਕਿ ਜਿਸ ਤਰ੍ਹਾਂ ਅਸੀਂ ਕੋਈ ਵੀ ਅ, ਹਰ ਇੱਕ ਅਸੀਂ ਉਪਰਾਲਾ ਕਰ ਰਹੇ ਹਾਂ ਕਿ ਪੰਜਾਹ ਪਿੰਡ ਦੇ ਬੱਚੇ, ਪੰਜਾਹ ਪਿੰਡ ਜਾਂ ਇੱਕ ਤਹਿਸੀਲ ਦੇ ਬੱਚੇ ਹੋਣ ਜਿਹੜੇ ਮਤਲਬ ਕਿ ਨਸ਼ਾ ਛੱਡ ਕੇ ਆਏ ਹੋਣ, ਅਸੀਂ ਉਹਨਾਂ ਦਾ ਇੱਕ ਸਾਲ ਦਾ ਖਰਚਾ ਵੀ ਚੁੱਕਣ ਨੂੰ ਤਿਆਰ ਹਾਂ, ਕਿਉਂਕਿ ਕੋਈ ਵੀ ਗੇਮ ਨੂੰ ਕਰਦੇ, ਭਾਵੇਂ ਜ਼ਰੂਰੀ ਨਹੀਂ ਕ੍ਰਿਕਟ, ਕੋਈ ਵੀ ਗੇਮ ਹੋਵੇ, ਵਾਲੀਬਾਲ, ਫੁੱਟਬਾਲ, ਕੋਈ ਵੀ, ਉਸਦਾ ਸਾਰਾ ਅਸੀਂ ਖਰਚਾ ਚੁੱਕਣ ਨੂੰ ਵੀ ਤਿਆਰ ਹਾਂ ਇੱਕ ਸਾਲ ਦਾ।
ਕਿਆ
ਅਸੀਂ ਇਹ ਪੀ ਐਸ ਪੀ ਐਲ ਦੇ ਥਰੂ ਇਹ ਅਨਾਉਂਸ ਵੀ ਕਰ ਦਾਂਗੇ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਸਾਡੀਆਂ ਬੈਸਟ ਵਿਸ਼ਿਜ਼ ਤੁਹਾਡੇ ਨਾਲ ਨੇ, ਇੱਦਾਂ ਹੀ ਹਮੇਸ਼ਾ ਤਰੱਕੀ ਕਰੋ, ਕਿਉਂਕਿ ਸ਼ਾਇਦ ਤੁਹਾਡੀ ਤਰੱਕੀ ਦੇ ਨਾਲ ਬਹੁਤ ਸਾਰੇ ਮਾਵਾਂ ਦੇ ਪੁੱਤ ਬਚ ਸਕਦੇ ਨੇ ਜਿਹੜੇ ਅੱਜ ਅ, ਨਸ਼ਿਆਂ ਦੇ ਕਾਰਨ ਮੌਤ ਦੇ ਅ, ਘਾਟ ਉਤਰ ਰਹੇ ਨੇ।
Thank you. ਬਿਲਕੁਲ ਸਹੀ ਹੈ ਮੈਮ।
ਸੋ ਅ, ਜਾਂਦੇ ਜਾਂਦੇ ਇੱਕ ਮੈਸੇਜ ਸਾਡੀ ਆਡੀਅੰਸ ਨੂੰ ਤੁਹਾਡੇ ਵੱਲੋਂ।
ਨਹੀਂ ਬਸ ਸਰ, ਅਸੀਂ ਤਾਂ ਇਹੀ ਕਹਾਂਗੇ ਵੱਧ ਚੜ੍ਹ ਕੇ ਇਸ ਲੀਗ ਨੂੰ ਲਾਈਕ ਕਰੋ ਤੇ ਇਹਦੇ ਨਾਲ ਬੱਚੇ ਨਾਲ ਵੱਧ ਤੋਂ ਵੱਧ ਜੁੜਨ, ਤਾਂ ਇਹਨੂੰ ਆਪਾਂ ਸਕਸੈਸਫੁਲ ਕਰੀਏ, ਤਾਂ ਜੋ ਕਿ ਆਉਣ ਵਾਲੇ ਟਾਈਮ ਆਪਾਂ ਵੀ ਪੀਐਸਪੀਸੀਐਲ ਦੀ ਫੈਮਿਲੀ ਦੇ ਮੈਂਬਰ ਬਣੀਏ। ਉਹਦੇ ਨਾਲ ਕੀ ਹੋਏਗਾ, ਆਉਣ ਵਾਲੇ ਸਾਲਾਂ ਦੇ ਜਿਹੜੀਆਂ ਲੀਗਾਂ ਹੋਣਗੀਆਂ, ਤੁਹਾਡੇ ਤੋਂ ਲੋਕ ਮੋਟੀਵੇਟ ਹੋ ਕੇ ਅੱਗੇ ਚੱਲਦੇ ਰਹਿਣਗੇ ਤੇ ਪਰਮਾਤਮਾ ਕਰੇ ਅਸੀਂ ਪੰਜਾਬ 'ਚ ਬਹੁਤ ਵੱਡਾ ਨਸ਼ੇ ਵਿਰੁੱਧ ਯੋਗਦਾਨ ਪਾਵਾਂਗੇ।
ਕਿਆ ਬਾਤ ਹੈ। ਸੋ ਅ, ਜਿੰਨੀ ਵੀ ਆਡੀਅੰਸ ਸਾਡਾ ਇਹ ਪ੍ਰੋਗਰਾਮ ਦੇਖ ਰਹੀ ਹੈ, ਸੋ ਪੀਸੀਐਲ ਪੀਐਸਪੀਐਲ ਨੂੰ ਜ਼ਰੂਰ ਫੋਲੋ ਕਰਿਓ, ਕਿਉਂਕਿ ਸ਼ਾਇਦ ਅ, ਤੁਹਾਡੇ ਇੱਕ ਫੋਲੋ ਕਰਨ ਨਾਲ ਹੀ ਕਿਸੇ ਨਾ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ ਔਰ ਕਿਸੇ ਨਾ ਕਿਸੇ ਦੇ ਵਿੱਚ ਸੁਧਾਰ ਆ ਸਕਦਾ ਹੈ।
ਧੰਨਵਾਦ, thank you.
ਜਿਹੜੇ ਬੱਚੇ ਅੱਜ ਵੀ ਅ, ਅਣਗੌਲੇ ਹੋਏ ਵੇ ਨੇ ਔਰ ਉਹਨਾਂ 'ਚ ਕਾਫੀ ਜ਼ਿਆਦਾ ਟੈਲੈਂਟ ਹੈ, ਉਹਨਾਂ ਨੂੰ ਕੋਈ ਨਾ ਕੋਈ ਸਹਾਰਾ ਹੀ ਸ਼ਾਇਦ ਪੀਐਸਪੀਐਲ ਵੱਲੋਂ ਮਿਲ ਸਕਦਾ ਹੈ। ਸੋ ਤੁਹਾਨੂੰ ਸਾਡੀ ਇੰਟਰਵਿਊ ਕਿੱਦਾਂ ਲੱਗੀ, ਆਪਣੇ ਕਮੈਂਟ ਰਾਹੀਂ ਜ਼ਰੂਰ ਦੱਸਣਾ।